విద్యార్థిਓ ਸਾਡੇ ਅੱਜ 7ਵੇਂ ਦਿਨ ਦੇ ਵਿਖਿਆਨ ਦਾ ਸਰਲੇਖ ਹੈ ਫਾਰੰਗ ਜ਼ੇਬ ਦੇ ਜ਼ੁਲਮ ਹੈ ਹਾ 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 ਸਭ जग ਪਏ ਸਮਾਸੀ ਸਾਲ 1669 ਈਸਵੀ ਦੀ ਦਿੱਲੀ ਦੇ ਤਖਤ ਤੇ ਬੈਠਣ ਲਈ ਇੱਕ ਸੇਹ ਜ਼ਿਆਦਾ ਹਕੂਮਤ ਹੀ ਰਾਜ ਸਾਜ ਵਿੱਚ ਅਨਾਨਮਰ ਦੇ ਬਣ ਗਿਆ ਕਿ ਉਸਨੇ ਆਪਣੇ ਬਾਦਸ਼ਾਹ ਪਿਤਾ ਨੂੰ ਹੀ ਕਾਇਰ ਕਰ ਲਿਆ ਅਤੇ ਆਪਾਂ ਨੇ ਪਰਾਵਾ ਨੂੰ ਮਾਰ ਕੇ ਸਿੰਘਾਸਨ ਹਾਸਲ ਕੀਤਾ ਇਹ ਸ਼ਹਿਜ਼ਾਦਾ ਸੀ ਔਰੰਗਜ਼ੇਬ ਉਸ ਦਿਨ ਤੋਂ ਹਿੰਦੁਸਤਾਨ ਨੂੰ ਜ਼ੁਲਮ ਦੇ ਕਾਲੇ ਬੱਗਲਾਂ ਨੇ ਘੇਰਿਆ ਔਰੰਗਜ਼ੇਬ ਦੀ ਸੋਚ ਬੜੀ ਸਪੱਸ਼ਟ ਸੀ ਇੱਕ ਰਾਜ ਇੱਕ ਧਰਮ ਉਸਨੇ ਇਰਾਦਾ ਕਰ ਲਿਆ ਸੀ ਕਿ ਭਾਰਤ ਦੇ ਸਾਰੇ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣਾ ਹੈ ਇਸ ਆਦੇ ਨਾਲ ਹੁਕਮ ਜਾਰੀ ਹੋਇਆ ਕਿ ਫੌਜ ਵਿੱਚ ਹੁਣ ਸਿਰਫ ਮੁਸਲਮਾਨ ਹੀ ਰਹਿ ਸਕਣਗੇ ਗੈਰ ਮੁਸਲਮਾਨ ਸਤਾਹੀ ਜੋ ਆਪਣੀ ਜਾਨ ਦੇ ਕੇ ਵੀ ਹਕੂਮਤ ਦੀ ਸੁਰੱਖਿਆ ਲਈ ਕਾਇਮ ਹੋਦ ਸੰ ਉਹਨਾਂ ਅੱਗੇ ਮੁਸ਼ਕਲ ਚੋਣ ਸੀ ਧਰਮ ਛੱਡ ਦੇ ਕੇ ਰੋਜ਼ਗਾਰ ਹੁਕਮਾਂ ਦੀ ਲੜੀ ਅੱਤੇ ਰੁਕੀ ਵੀ ਨਹੀਂ ਸੀ ਜ਼ਮੀਨ ਦਾ ਨੰਬਰ ਦਾ ਅੱਤੇ ਸਰਕਾਰੀ ਅਧਿਕਾਰੀ ਸਭਨਾ ਲਈ ਮੁਸਲਮਾਨ ਹੋਣਾ ਲਾਜ਼ਮੀ ਕਰ ਦਿੱਤਾ ਗਿਆ ਇੱਜ਼ਤ ਤੇ ਆਦੇ ਦੀ ਚਮਕ ਬਚਾਉਣ ਲਈ ਮੁਕਾਇਦ ਤੇ ਤਰੰਗਦਰੰਦਾ ਬਬਾ ਬਣਾਇਆ ਗਿਆ। ਉਸ ਸਮੇਂ ਵਪਾਰ ਮੁਕਸਫਤ ਹਿੰਦੂਆ ਨੇ ਹੱਥਾਂ ਵਿੱਚ ਕਹੇ। ਆਰੰਗゼੇ ਨੇ ਇਹਨਾਂ ਟੈਕਸ ਵਧਾ ਦਿੱਤੇ। ਨਾਵੇਂ ਟੈਕਸ ਵੀ ਲਾ ਦਿੱਤੇ। ਦੂਜੇ ਪਾਸੇ ਮੁਸਲਮਾਨ ਵਪਾਰੀਆਂ ਨੇ ਟੈਕਸ ਅੱਧੇ ਕਰ ਦਿੱਤੇ। ਕੁਝ ਸਮੇਂ ਵਿੱਚ ਲਗਭਗ ਖਤਮ ਵੀ ਕਰ ਦਿੱਤਾ ਗਏ। ਇਸ ਹੰਨਿਆ ਪਰਿਨਿਤੀ ਨੇ ਹਿੰਦੂ ਵਪਾਰੀਆਂ ਦਾ ਬਹੁਤ ਦੁਖੀ ਕੀਤਾ ਇਨਾਇਤ ਉਲਾਖਾ ਬੂੜਿਆ ਇਲਾਕੇ ਦੀ ਨਾਨਕ ਨਾਮ ਲੇਵਾ ਸਿੱਖਾਂ ਦੀ ਧਰਮਸ਼ਾਲਾ ਨੂੰ ਢਾਉਣ ਦਾ ਹਾਲ ਲਿਖਦਾ ਹੈ ਜੋ ਬਾਦਸ਼ਾਹ ਦੇ 1869 ਈਸਵੀ ਦੇ ਹੁਕਮ ਮੁਤਾਬਕ ਹਿੰਦੂਆਂ ਦੇ ਮੰਦਿਰ ਅਤੇ ਪਾਤੇ ਪਾਸਾਲਾ ਢਾਉਣ ਬਾਰੇ ਦੀ ਸੀ ਬੂੜਿਆ ਪਰਗਨਾ ਤੇਦਰਾਬਾਦ ਸਰਕਾਰ ਸਰਹਿੰਦ ਦਾ ਹਾਲ ਇਸ ਤੇ ਅਲੀ ਕੇ ਬਾਦਸ਼ਾਹ ਨੂੰ ਭੇਜ ਆ ਗਿਆ ਬਾਦਸ਼ਾਹ ਦੇ ਹੁਕਮ ਅਨਸਾਰ ਕਾਜ਼ੀ ਨੇ ਖੂੜੀਆਂ ਦੀ ਧਰਮਸ਼ਾਲਾ ਢਾ ਕੇ ਮਸਜਿਦ ਬਣਾ ਦਿੱਤੀ ਅਤੇ ਦਰवेश ਸੈਦ ਜ਼ਫਰ ਨਾਮ ਦੇ ਬੰਦੇ ਨੂੰ ਨਮਾਜ਼ ਪੜਨ ਲਈ ਬਤੌਰ ਮਨਜ਼ੂਰ ਨੁਕਤ ਕਰ ਦਿੱਤਾ ਨਾਨਕ ਨਾਮ ਲੈ ਕੇ ਸੰਗਤ ਦੇ ਇੱਕ ਟੋਲੇ ਨੇ ਮਸਜਿਦ ਤੇ ਹਮਲਾ ਕਰ ਦਿੱਤਾ ਅਤੇ ਦਰवेश ਨੂੰ ਮਾਰ ਦਿੱਤਾ ਜਦੋਂ ਉਸ ਦੇ ਮਾਰਨ ਦੇ ਆਦਾ ਪਤਾ ਕੀਤਾ ਗਿਆ ਤਾਂ ਉਹਨਾਂ ਨੇ ਮਜੌਰ ਨੂੰ ਮਾਰਨਾ ਕਬੂਲ ਕਰ ਲਿਆ ਅਤੇ ਉਹਨਾਂ ਦਾ ਕਬੂਲ ਨਾ ਦਾ ਬਾਦਸ਼ਾਹ ਨੂੰ ਤੇਜ ਦਿੱਤਾ ਗਿਆ ਇਸ ਘਟਨਾ ਨੇ ਸਾਫ਼ ਕਰ ਦਿੱਤਾ ਕਿ ਹੁਣ ਉਹ ਚੁੱਪ ਨਹੀਂ ਰਹਿਣਗੇ ਗੁਰੂ ਜੀ ਵੱਲੋਂ 1773 ਈਸਵੀ ਵਿੱਚ ਮਾਲਵੇ ਦੀ ਦੂਸਰੀ ਪ੍ਰਚਾਰ ਯਾਤਰਾ ਕੀਤੀ ਜਾ ਰਹੀ ਸੀ ਜਿਸ ਦੌਰਾਨ ਧਾਰਮਿਕ ਜ਼ਬਰ ਜ਼ੁਲਮ ਦੇ ਕਦਰ ਹੱਤ ਕਰਕੇ ਦੂਰੋਂ ਦੂਰੋਂ ਸਿੱਖ ਗੁਰੂ ਸਾਹਿਬ ਦੇ ਦਰਸ਼ਨ ਨੂੰ ਆਉਂਦੇ ਤੇ ਕਈ ਵਾਰ ਸਰਬਾਨਵਾਂ ਦੀ ਭੀੜ ਹਜ਼ਾਰਾਂ ਵਿੱਚ ਦੀ ਕੁੱਝ ਜਾਂਦੀ ਔਰੰਗਜ਼ੇਬ ਦੇ ਖੁਸ਼ੀਆਂ ਖਬਰ ਨवीस ਬਾਦਸ਼ਾਹ ਤੱਕ ਇਹਨਾਂ ਲੋਕਾਂ ਦੇ ਮਿਲਣ ਨੂੰ ਔਰੰਗਜ਼ੇਬ ਵਿਰੁੱਧ ਬਗਾਵਤ ਦੀ ਤਿਆਰੀ ਵਜੋਂ ਪੇਸ਼ ਕਰਦੇ ਸਨ ਤੇ ਇਹ ਵੀ ਆਪਰੇ ਸਨ ਕਿ ਹਿੰਦੂ ਸਿੱਖ ਗੁਰੂ ਸਾਹਿਬ ਸੱਚਾ ਬਾਦਸ਼ਾਹ ਆਖ ਕੇ ਮੁਖਾਤਬ ਹੁੰਦੇ ਆ औरंगजेब जिमें जिमे जुलम वे सन लोग बंध टुक्त लगा सगावत दहर उखण लगियां लग कित रोस दिंगारियां अग बन लगिया गैर मुसलमान ही नहीं बहुत सारे सच्चे ते इंसाफ मुसलमान अधिकारी भी यह सब देख के दुखी सन सारे मुगल साम्राज्य हला बुला मच गया ਤੱ ਸਭ ਤੋਂ ਵੱਡਾ ਵਿਦਰੋਹ ਸਿੱਖਾਂ ਵੱਲੋਂ ਹੋਇਆ। ਉਹ ਹਨ ਅਨਿਆਂ ਦੇ ਖਿਲਾਫ ਅਦਿੱਗ ਭੜੇ ਹੋ ਗਏ ਸਨ। ਇਹ ਉਹੀ ਵਿਦਰੋਹ ਸੀ ਜਿਸ ਨਾਲ ਮੁਗਲ ਸਾਮਰਾਜ ਦਾ ਪਤਨ ਸ਼ੁਰੂ ਹੋ ਗਿਆ। ਇਤਿਹਾਸ ਬਿਵਾਹ ਹੈ ਜਦੋਂ ਲੋਕ ਇਕੱਠੇ ਹੋ ਕੇ ਸੱਚ ਦੇ ਰਾਹ ਤੇ ਖੜਦੇ ਹਨ ਤਾਂ ਸਭ ਤੋਂ ਵੱਡੀ ਤਾਕਤ ਚਾਹੀਦੀ ਡਿੱਗ ਜਾਂਦੀ ਹੈ।